ਬਿਬੇਕੀ ਸਿੰਘਾਂ ਦਾ ਲੰਗਰ ਜਿੱਥੇ ਆਪਾਂ ਸੁਭਾਇਮਾਨ ਤੱਕਦੇ ਹਾਂ, ਉੱਥੇ ਆਮ ਖੁੱਲ੍ਹੇ ਪ੍ਰੇਮੀ ਨੇ ਖਾਲਸਾ ਜੀ ਦਰਸ਼ਨ ਨਹੀਂ ਦੇਣੇ। ਉਹ ਪ੍ਰੇਮੀ ਸਾਧ ਸੰਗਤ ਜੀ ਵਿਵੇਕ ਦੇ ਸੰਯੁਕਤ ਹਨ। ਗੁਰਮੁਖ ਬੁੱਧ ਵਿਵੇਕ ਵਿਵੇਕੀ ਜਾਣੀਐ। ਵਿਵੇਕ ਦਾ ਅਰਥ ਬਹੁਤ ਸਾਰਾ ਸਾਧ ਸੰਗਤ ਜੀ ਵਿਸਥਾਰ ਪੂਰਵਕ ਹੈ। ਪਹਿਲਾਂ ਤਾਂ ਖਾਲਸਾ ਵਿਵੇਕ ਡੰਨ ਨੂੰ ਕਹਿੰਦਾ ਹੈ, ਲਾਓ ਵਿਵੇਕ ਇਸ ਨੂੰ ਜਿਹਨੇ ਗਲਤੀ ਕੀਤੀ ਹੈ। ਦੂਸਰੇ ਪਾਸੇ ਵਿਵੇਕ ਨਾਂ ਵਿਚਾਰ ਦਾ ਹੈ। ਸਤ ਸਤ ਹੈ ਸਤ ਹੀ, ਨਾਮ ਰੂਪ ਸਭ ਹਾਨ, ਐਸੋ ਜੋ ਵਿਚਾਰ ਹੈ ਤਾਹੇ ਵਿਵੇਕ ਪਹਿਚਾਨ। ਇਹ ਵਿਦਵਾਨ ਲੋਕ ਸਮਝ ਲੈਣ, ਗਿਆਨੀ ਧਿਆਨੀ। ਬਿਵ ਨਾਂ ਦੋ ਦਾ ਹੈ, ਦੋ ਤੋਂ ਏਕ ਤੱਕ ਕਰਨ ਦੀ ਜਿੱਥੇ ਵਿਚਾਰ ਚੱਲੇ ਉਹਨੂੰ ਵਿਵੇਕ ਕਹਿੰਦੇ। ਲੇਕਿਨ ਇਸ ਵਿਚਾਰ ਨੂੰ ਉਹ ਕੌਣ ਗ੍ਰਹਿਣ ਕਰੇਗਾ ਜਿਸ ਨੇ ਖਾਲਸਾ ਜੀ ਵਿਵੇਕ ਦਾ ਸੁੱਚਮ ਦਾ ਨਾਂ ਹੈ। ਜਿਹਨੇ ਤਨ ਕਰਕੇ ਨਹੀਂ ਸੁੱਚਮ ਰੱਖੀ, ਉਹਨੇ ਮਨ ਕਰਕੇ ਕੀ ਰੱਖਣੀ ਹੈ? ਅੱਜ ਉਹ ਦੁਰਲੱਭ ਭਾਗਾਂ ਵਾਲੇ ਗੁਰਮੁਖ ਨੇ ਜਿਹੜੇ ਵਿਵੇਕੀ ਗੁਰਮੁਖ ਹਨ। ਗੁਰਮੁਖ ਬੁੱਧ ਵਿਵੇਕ ਵਿਵੇਕੀ ਜਾਣੀਐ। ਗੁਰੂ ਘਰ ਦੇ ਅੰਦਰ ਸੱਚ ਤੇ ਸੁੱਚ ਹੈ, ਪਰ ਅੱਜ ਖਾਲਸਾ ਜੀ ਝੂਠ ਤੇ ਝੂਠ ਹੈ। ਸਾਰੇ ਹੋਟਲਾਂ ਦਾ ਖਾਈ ਜਾਂਦੇ ਚਗਲ, ਜਿੱਥੇ ਗੰਦੇ ਧੂਏ ਨੂੰ ਭਖਣ ਵਾਲੇ ਲੋਕ ਖਾਂਦੇ, ਉੱਥੇ ਇਹ ਚੱਕ ਚੱਕ ਕੇ ਸਾਧ ਸੰਗਤ ਜੀ ਛਕੀ ਜਾਂਦੇ। ਕਿਤਨੇ ਸਾਧ ਸੰਗਤ ਜੀ ਸ਼ਰਮ ਦੀ ਗੱਲ ਹੈ। ਸੋ ਵਾਹਿਗੁਰੂ ਕਿਰਪਾ ਕਰੇ, ਇਸ ਸਥਾਨ ਦੇ ਉੱਤੇ ਖੁੱਲ੍ਹੇ ਲੰਗਰ ਨਹੀਂ ਸਨ। ਆ ਬਹੁਤੀ ਸੰਗਤ ਹੋਣੇ ਕਰਕੇ ਬਹੁਤ ਸਾਰੀ ਸੇਵਾ ਹੋ ਰਹੀ ਹੈ, ਅਨੰਤ ਪ੍ਰਕਾਰ ਦੀਆਂ ਸੰਗਤਾਂ ਜੁੜ ਰਹੀਆਂ, ਇਸ ਕਰਕੇ ਸਰਦਾ ਨਹੀਂ, ਖੁੱਲ੍ਹਾ ਲੰਗਰ ਕੀਤਾ ਹੋਇਆ। ਨਹੀਂ ਤਾਂ ਬਾਬਿਆਂ ਨੇ ਜਿੰਨਾ ਚਿਰ ਲੰਗਰ ਚਲਾਇਆ, ਵਿਵੇਕ ਦਾ ਚਲਾਇਆ, ਆਈਆਂ ਸੰਗਤਾਂ ਨੂੰ ਵੀ ਵਿਵੇਕ ਦਾ ਪ੍ਰਸ਼ਾਦਾ ਛਕਾਇਆ। ਭਾਵੇਂ ਜੁਆਰੀ ਉਦੋਂ ਚੱਲਦੀ ਸੀ ਖਾਲਸਾ ਜੀ, ਕਣਕ ਦਾ ਤਾਂ ਨਾਂ ਵੀ ਨਹੀਂ ਸੀ। ਨਾਲੇ ਬਾਣੀ ਪੜ੍ਹਨੀ, ਨਾਲੇ ਸ਼ਾਮ ਦੇ ਟਾਈਮ ਬਾਬਾ ਧਰਮ ਸਿੰਘ ਨੇ ਕਥਾ ਕਰਨੀ, ਨਾਲੇ ਭਾਜਾ ਛਿੱਲਣਾ ਆਦਿਕ ਸਾਰੇ ਕਰੀ ਜਾਣੇ। ਜਿੱਥੇ ਇਸ ਵੇਲੇ ਖਾਲਸਾ ਜੀ ਖੂਹ ਵੀ ਹੈ, ਜਿੱਥੇ ਇਹਨਾਂ ਗੁਰਮੁਖਾਂ ਨੇ ਆਪਣੇ ਆਸਣ ਲਾਏ, ਵਿਵੇਕ ਦਾ ਪਹਿਰਾ ਹੈ, ਉਹਨਾਂ ਨੂੰ ਸਾਧ ਸੰਗਤ ਸਤਿਕਾਰ ਦੇਣਾ ਹੈ ਗੁਰਮੁਖਾਂ ਨੂੰ। ਹੇ ਗੁਰਮੁਖੋ, ਜਿਵੇਂ ਤੁਹਾਡੇ ਅੰਦਰ ਸੁੱਚਮ ਰੱਖਣ ਦਾ ਸੰਸਕਾਰ ਹੈ, ਅਸੀਂ ਵੀ ਲੋਕਾਂ ਦੀ ਚਗਲ ਨਾ ਖਾਈਏ, ਸਾਡੇ ਤੇ ਵੀ ਕਿਰਪਾ ਕਰੋ। ਕੌਣ ਅਮਲੀਆਂ, ਅਮਲ ਤੋਂ ਬਿਨਾਂ ਸਾਰੀ ਦੁਨੀਆ ਚਾਹਾਂ ਪੀਂਦੀ ਫਿਰਦੀ ਹੈ। ਬਿਡਟੀਆਂ ਮਾਂ ਭਾਲਦੀ ਆ, ਉੱਠਦੇ ਨਹੀਂ, ਪਾਸਾ ਨਹੀਂ ਲੈਂਦੇ। ਅਮਲ ਨਹੀਂ ਤਾਂ ਹੋਰ ਹੈ ਕੀ ਖਾਲਸਾ ਜੀ? ਇਸ ਕਰਕੇ ਇਹ ਸਰਦਾਈਆਂ ਅੰਮ੍ਰਿਤ ਰੂਪ ਹਨ, ਇਹਨਾਂ ਦੀ ਅੱਜ ਕੱਲ੍ਹ ਨਿੰਦਿਆ ਕੀਤੀ ਜਾਂਦੀ ਹੈ। ਅਸੀਂ ਤਾਂ ਗਰਕ ਕਰ ਦਿੱਤੇ, ਸਿੱਖ ਪੰਥ ਦੇ ਅੰਦਰ ਸ਼ਰਾਬ ਆ ਗਈ। ਹਿੰਦ ਵਾਸੀਆਂ ਨੂੰ ਗੰਦੇ ਧੂਏ ਨੇ ਤਬਾਹ ਕਰਤਾ ਉਹਨਾਂ ਦੇ ਧਰਮ ਨੂੰ, ਸਾਡੇ ਧਰਮ ਨੂੰ ਖਾਲਸਾ ਜੀ ਸ਼ਰਾਬ ਨੇ ਤਬਾਹ ਕਰਕੇ ਰੱਖ ਦਿੱਤਾ ਹੈ। ਬਚੋ ਖਾਲਸਾ ਜੀ, ਇਹ ਰਗੜਿਆਂ ਦੀ ਨਿੰਦਿਆ ਕਦੇ ਨਹੀਂ ਕਰਨੀ। ਰਗੜੋ ਰਗੜੀ ਹੋਈ, ਨੰਗਾ ਭੁੱਖਾ ਰਿਹਾ ਨਾ ਕੋਈ। ਸਰਦਾਈਆਂ ਹੋਣ ਖਾਲਸਾ ਜੀ, ਹਿਰਦਾ ਠਰ ਜਾਂਦਾ ਹੈ, ਚਾਹ ਦੇ ਨਾਲ ਸਾਧ ਸੰਗਤ ਜੀ ਹਿਰਦਾ ਤਪਦਾ ਹੈ। ਕੌਣ ਨਹੀਂ ਹੈ ਅਮਲੀ? ਇਸ ਕਰਕੇ ਕਦੇ ਵੀ ਮਨ ਮਤ ਦੇ ਧੱਕੇ ਨਹੀਂ ਚੜ੍ਹਨਾ। ਉਹਨਾਂ ਗੁਰਮੁਖਾਂ ਨੂੰ ਸਾਧ ਸੰਗਤ ਸਤਿਕਾਰ ਦੇਣਾ ਬਿਬੇਕੀ ਸਿੰਘਾਂ ਨੂੰ, ਔਰ ਉਹਨਾਂ ਦੇ ਸਾਧ ਸੰਗਤ ਸ਼ੁਭ ਸਿੱਖਿਆ ਪ੍ਰਾਪਤ ਕਰਨੀ ਹੈ। ਇਹ ਨਹੀਂ ਵੀ ਆਪਾਂ ਉਹਨਾਂ ਦੇ ਲੰਗਰ ਜਾ ਕੇ ਵਿਘਨ ਪਾਈਏ, ਇਹ ਠੀਕ ਨਹੀਂ। ਇਤਨੀ ਕੁ ਬੇਨਤੀ ਪ੍ਰਵਾਨ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ।